ਬਰਨਾਲਾ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਇੱਕ ਨੌਜਵਾਨ ਨਜਾਇਜ਼ ਸੰਬੰਧਾਂ ਦੇ ਚੱਕਰ ਵਿੱਚ ਆਪਣੀ ਜਾਨ ਤੋਂ ਹੱਥ ਧੋ ਬੈਠਾ। ਦੱਸ ਦਈਏ ਕਿ ਚੌਵੀ ਕੁ ਵਰ੍ਹਿਆਂ ਦੇ ਕੁਆਰੇ ਨੌਜਵਾਨ ਕੁਲਜੋਤ ਸਿੰਘ ਦੇ ਪਿੰਡ ਇੱਕ ਸ਼ਾਦੀਸ਼ੁਦਾ ਔਰਤ ਦੇ ਨਾਲ ਸੰਬੰਧ ਬਣੇ। ਦੱਸ ਦਈਏ ਕਿ ਕੁਲਜੋਤ ਦੇ ਮਾਪਿਆਂ ਨੂੰ ਜਦ ਇਹਨਾਂ ਨਾਜਾਇਜ਼ ਸੰਬੰਧਾਂ ਦੀ ਜਾਣਕਾਰੀ ਮਿਲੀ ਤਾਂ ਨਾਜਾਇਜ਼ ਸੰਬੰਧਾਂ ਦੇ ਪਰਛਾਵੇਂ ਤੋਂ ਆਪਣੇ ਪੁੱਤਰ ਨੂੰ ਬਚਾਉਣ ਲਈ ਮਾਪਿਆਂ ਨੇ ਉਸ ਨੂੰ ਦੁਬਈ ਭੇਜ ਦਿੱਤਾ, ਪਰੰਤੂ ਮ੍ਰਿਤਕ ਨੌਜਵਾਨ ਦੇ ਮਾਪਿਆਂ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਲੱਗੀ ਕਿ ਉਹਨਾਂ ਦਾ ਪੁੱਤਰ ਕਦੋਂ ਦੁਬਈ ਤੋਂ ਵਾਪਸ ਆ ਕੇ ਰਾਏਕੋਟ ਉਸ ਔਰਤ ਦੇ ਨਾਲ ਰਹਿਣ ਲੱਗ ਪਿਆ। ਅੱਠ ਜੂਨ ਦੀ ਸ਼ਾਮ ਜਦ ਉਸਦੇ ਮਾਪਿਆਂ ਨੂੰ ਜਾਣਕਾਰੀ ਮਿਲੀ ਕਿ ਉਹਨਾਂ ਦਾ ਨੌਜਵਾਨ ਪੁੱਤਰ ਹਸਪਤਾਲ ਦਾਖਲ ਹੈ, ਮਾਪੇ ਜਦ ਰਾਏਕੋਟ ਹਸਪਤਾਲ ਪੁੱਜੇ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਉਹਨਾਂ ਦੇ ਬੇਟੇ ਕੁਲਜੋਤ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਜਿੱਥੇ ਕੁਝ ਸਮੇਂ ਬਾਅਦ ਹੀ ਮਾਪਿਆਂ ਦੀਆਂ ਅੱਖਾਂ ਸਾਹਮਣੇ ਕੁਲਜੋਤ ਦੀ ਮੌਤ ਹੋ ਗਈ। ਦੱਸ ਦਈਏ ਕਿ ਰਾਏਕੋਟ ਪੁਲਿਸ ਨੇ ਭਾਵੇਂ ਮ੍ਰਿਤਕ ਨੌਜਵਾਨ ਦੇ ਪਿਤਾ ਮੇਜਰ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਸੰਬੰਧਿਤ ਔਰਤ ਗੁਰਪ੍ਰੀਤ ਕੌਰ ਦੇ ਖਿਲਾਫ ਧਾਰਾ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕੀਤਾ, ਪਰੰਤੂ ਪਰਿਵਾਰ ਦੀ ਮੰਗ ਹੈ ਕਿ ਇਸ ਮਾਮਲੇ ਦੀ ਪੜਤਾਲ ਕਰਕੇ ਗੁਰਪ੍ਰੀਤ ਕੌਰ ਦੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਵੇ। ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੇ ਕੋਈ ਜ਼ਹਿਰੀਲੀ ਚੀਜ਼ ਨਹੀਂ ਖਾਧੀ, ਸਗੋਂ ਉਸ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ, ਸਨ of Kirpal Singh.
ਕੀ ਕਹਿਣਾ ਚਾਹੋਗੇ, ਜਿਹੜਾ ਇਹ ਕੁਲਜੋਤ ਦੀ ਮੌਤ ਹੋਈ, ਕੀ ਮਾਮਲਾ ਲੱਗਦਾ ਤੁਹਾਨੂੰ? ਕੀ ਕਹਿਣਾ ਚਾਹੋਗੇ, ਪਿੰਡ ਵੱਲੋਂ ਕੀ ਲੱਗਦਾ ਜੀ?
ਪਿੰਡ ਵੱਲੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜੋ ਮੇਜਰ ਸਿੰਘ ਦੇ ਬੱਚੇ ਦਾ ਇੱਕ ਕਤਲ ਹੋਇਆ ਜਾਂ ਕੀ ਕਾਰਨ ਕੀ ਉਹ ਹੋਇਆ, ਵੀ ਇਹਦੀ ਪੂਰੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਹੋਣਾ ਚਾਹੀਦਾ ਕਿ ਉਹ ਜਨਾਨੀ ਨੇ ਕੀ ਕਰਿਆ, ਇਹਨੂੰ ਬੁਲਾ ਕੇ ਕਿਉਂ ਬੁਲਾਇਆ ਗਿਆ ਉਹਨੂੰ। ਬੱਚਾ ਦੁਬਈ ਦੇ ਵਿੱਚ ਗਿਆ ਹੋਇਆ ਸੀ, ਉਹਨੇ ਅਠਾਰਾਂ ਤਰੀਕ ਤੋਂ ਬੁਲਾਇਆ, ਕੋਈ ਵੀ ਪਰਿਵਾਰ ਨੂੰ ਦੱਸਿਆ ਨਹੀਂ ਗਿਆ ਵੀ ਮੇਰੇ ਕੋਲ ਆਇਆ ਜਾਂ ਕੀ ਉਹ ਆ। ਜਦੋਂ ਇੰਨੇ ਦਿਨਾਂ ਦਾ ਰਹਿ ਰਿਹਾ ਸੀ, ਉਹਦੀ ਇਹ ਬਣਦਾ ਸੀ ਵੀ ਪਰਿਵਾਰ ਨੂੰ ਉਹ ਦੱਸੇ ਵੀ ਮੇਰੇ ਕੋਲ ਆ ਗਿਆ, ਉਹ ਫੋਨ ਕਰਦੀ। ਜਦ ਕਿ ਜਦੋਂ ਬੱਚਾ ਕੁਛ ਵੀ ਬੱਚੇ ਨੂੰ ਹੋਇਆ, ਉਦੋਂ ਉਹ ਬੁਲਾ ਰਹੀ ਆ ਵੀ ਤੁਸੀਂ ਜਲਦੀ ਆਓ, ਹਸਪਤਾਲ ਆਓ। ਹੁਣ ਸਾਨੂੰ ਇਹ ਨਹੀਂ ਪਤਾ ਸੀ ਵੀ ਕੀ ਉਹਨਾਂ ਨੇ ਖਵਾਇਆ, ਕੀ ਕਰਿਆ, ਕੀ ਨਹੀਂ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਉਹ ਜਨਾਨੀ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੋ ਉਹਨੇ ਕਰਿਆ, ਉਹਦੇ ਕੋਲ ਰਹਿ ਰਿਹਾ ਸੀ।